ਕਿਹਾ ਜਾਂਦਾ ਹੈ ਕਿ ਇਸ ਬੰਦੇ ਨੇ ਪਹਿਲਾਂ ਤਾਮਿਲਨਾਡੂ ਦੀਆਂ ਸਰਕਾਰਾਂ ਨੂੰ ਵੀ ਐਵੇਂ ਦੇ ਧਮਕੀ ਭਰੇ ਈਮੇਲ ਭੇਜੇ ਨੇ, ਪਰ ਇਸੇ ਪਵਿੱਤਰ ਥਾਂ ਦੇ ਉੱਤੇ ਇੱਕ ਵੇਲਾ ਤੇ ਤੁਹਾਨੂੰ ਨਹੀਂ ਭੁੱਲਿਆ ਹੋਣਾ, ਜਦੋਂ ਬੰਬ, ਗੋਲੇ, ਟੈਂਕ, ਤੋਪਾਂ ਦੇ ਨਾਲ ਹਮਲੇ ਹੋਏ ਸਨ। ਇਸ ਕਰਕੇ ਉਹ ਵੀ ਫੈਸਲੇ ਸੀ ਸਰਕਾਰਾਂ ਦੇ। ਕਈ ਵਾਰੀ ਕਿਸੇ ਥਾਂ ਤੇ ਸ਼ਾਂਤੀ ਬਣਦੀ ਹੈ, ਸਭ ਕੁਝ ਸਹੀ ਚੱਲ ਰਿਹਾ ਹੁੰਦਾ ਹੈ, ਉੱਥੇ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਉੱਠਣ ਦੀ ਕਦੇ ਉਮੀਦ ਨਹੀਂ ਹੁੰਦੀ। ਪਰ ਕਈ ਵਾਰੀ ਕਿਸੇ ਦੀ ਕੋਝੀ ਹਰਕਤ ਕਰਕੇ ਜਾਂ ਕਿਸੇ ਦੀ ਸ਼ਰਾਰਤ ਕਰਕੇ ਜਾਂ ਵਾਕਈ ਕਿਸੇ ਵੱਡੇ ਗਰੁੱਪ ਦੀ ਧਮਕੀ ਕਰਕੇ ਕਹਿ ਲਓ, ਉੱਥੇ ਮਾਹੌਲ ਵਿਗੜ ਸਕਦਾ ਹੈ। ਜਿਵੇਂ ਪਿਛਲੇ ਕੁਝ ਦਿਨਾਂ ਤੋਂ ਗੱਲ ਚੱਲ ਰਹੀ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਬੰਬ ਰੱਖੇ ਹੋਣ ਦੀ ਜਾਂ ਰੱਖਣ ਦੀ ਧਮਕੀ ਈਮੇਲ ਦੇ ਰਾਹੀਂ ਮਿਲ ਰਹੀ ਹੈ ਸ਼੍ਰੋਮਣੀ ਕਮੇਟੀ ਨੂੰ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਇਸ ਗੱਲ ਦੀ ਜਿਹੜੀ ਜਾਣਕਾਰੀ ਆ, ਉਹ ਪੰਜਾਬ ਸਰਕਾਰ ਨੂੰ ਦਿੱਤੀ ਸੀ ਕਿ 14 ਜੁਲਾਈ ਤੋਂ ਲੈ ਕੇ ਹੁਣ ਤੱਕ ਕੁੱਲ ਛੇ ਈਮੇਲਜ਼ ਆ ਚੁੱਕੀਆਂ ਨੇ। ਅਮਰੀਕਾ ਆਧਾਰਿਤ ਕਿਸੇ ਕੰਪਨੀ ਦਾ ਐਡਰੈਸ ਕਹਿ ਲਓ ਜਾਂ ਈਮੇਲ ਦਾ ਜਿਹੜਾ ਮੰਚ ਹੈ, ਜਿਹੜਾ ਪਲੇਟਫਾਰਮ ਹੈ, ਉਹ ਅਮਰੀਕਾ ਆਧਾਰਿਤ ਕਿਸੇ ਕੰਪਨੀ ਦਾ ਮੰਨਿਆ ਜਾ ਰਿਹਾ। ਇਹ ਈਮੇਲ ਦਾ ਜਿਹੜਾ ਮੰਚ ਕਹਿ ਲਓ, ਚਲੋ ਜੀਮੇਲ, ਯਾਹੂ ਤੇ ਹੈ ਨਹੀਂ ਅਮਰੀਕਾ ਦੀਆਂ। ਕਈ ਵਾਰੀ ਕੋਈ ਕੰਪਨੀ ਜਦੋਂ ਆਪਾਂ ਰਜਿਸਟਰਡ ਕਰਾਉਂਦੇ ਹਾਂ, ਉਹਦੀ ਆਪਾਂ ਵੈਬਸਾਈਟ ਬਣਾ ਲੈਂਦੇ ਹਾਂ, ਉਸ ਵੈਬਸਾਈਟ ਦੇ ਡੋਮੇਨ ਦੇ ਨਾਲ ਵੀ ਫਿਰ ਈਮੇਲ ਬਣ ਜਾਂਦੀ ਹੈ। ਤੇ ਜਿਹੜਾ ਉਸ ਨੂੰ ਪਤਾ ਕਰਨ ਦਾ ਤਰੀਕਾ ਹੁੰਦਾ ਸਾਈਬਰ ਸਿਕਿਉਰਿਟੀ ਵਾਲਿਆਂ ਦੇ ਕੋਲ, ਉਹ ਹੁੰਦਾ ਇੱਕ IP address. IP ਮਤਲਬ ਕਿ ਇੰਟਰਨੈਟ ਪ੍ਰੋਟੋਕੋਲ, ਕਿ ਕਿਹੜੇ ਰਸਤੇ ਦੇ ਰਾਹੀਂ ਇਹ ਮੈਸੇਜ, ਇਹ ਫੋਟੋ, ਇਹ ਵੀਡੀਓ ਜਾਂ ਆਡੀਓ ਟਰੈਵਲ ਹੋਈ ਹੈ। ਇਹ ਮੇਨ ਯਾਨੀ ਕਿ ਇੱਕ ਕਹਿ ਲਓ ਕਿ ਹਥਿਆਰ ਹੁੰਦਾ ਹੈ ਇਹ ਸਾਈਬਰ ਸਿਕਿਉਰਿਟੀ ਵਾਲਿਆਂ ਦੇ ਹੱਥਾਂ 'ਚ, ਪਤਾ ਲਾ ਸਕਣ ਵੀ ਇਹ ਚੀਜ਼ ਕਿੱਥੋਂ ਪੈਦਾ ਹੋਈ ਹੈ ਜਾਂ ਕਿੱਥੋਂ ਇਸ ਨੂੰ ਪਹਿਲੀ ਵਾਰੀ ਸੈਂਡ ਕੀਤਾ ਗਿਆ। ਤੇ ਜਿਹੜਾ IP address ਹੈ, ਉਸ ਨੂੰ ਵੀ ਕਈ ਫੇਕ ਬਣਾ ਲੈਂਦੇ ਨੇ। ਕਈ ਤਰ੍ਹਾਂ ਦੇ ਸੌਫਟਵੇਅਰ ਆਏ ਨੇ, ਉਸ ਨੂੰ ਯਾਨੀ ਕਿ ਥਾਂ ਥਾਂ ਤੋਂ ਜੰਪ ਵੀ ਕਰਾਈ ਜਾਂਦੇ ਹੁੰਦੇ ਵੀ ਕਦੇ ਇੱਥੇ ਬੋਲਦਾ ਹੈ, ਕਦੇ ਦੂਜੀ ਸਟੇਟ 'ਚ, ਕਦੇ ਦੂਜੀ ਕੰਟਰੀ 'ਚ ਬੋਲੇਗਾ। ਤੇ ਕਹਿੰਦੇ ਇੱਕ ਦੋ ਵਾਰ ਤੇ IP address ਇਹ ਵਰਤਿਆ ਗਿਆ ਕੇਰਲਾ ਦੇ CM ਸਾਹਿਬ ਦਾ ਤੇ ਭਾਰਤ ਦੇ ਸਾਬਕਾ ਚੀਫ ਜਸਟਿਸ ਦਾ, ਮਤਲਬ ਉਸ ਨੂੰ ਫੇਕ ਬਣਾ ਲਿਆ ਗਿਆ ਵੀ ਉੱਥੇ ਬੋਲ ਰਿਹਾ ਉਹ। ਪਰ ਕੱਲ੍ਹ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਰਿਹਾਇਸ਼ ਤੇ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੀ ਮੀਟਿੰਗ ਸੱਦੀ ਸੀ ਤੇ ਅੰਮ੍ਰਿਤਸਰ ਦੀ ਜਿਹੜੀ ਪੁਲਿਸ ਹੈ, ਪੂਰਾ ਮੁਸਤੈਦੀ ਨਾਲ ਕੰਮ ਕਰਨ ਡਈ ਹੈ। ਤੇ ਇਹ ਗੱਲ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਹੈ ਕਿ ਜਿਹੜਾ ਉਹ ਸ਼ਖਸ ਹੈ ਜਿਹਨੇ ਈਮੇਲਜ਼ ਭੇਜੀਆਂ ਨੇ, ਦੋਸ਼ੀ ਹੈ, ਮੁਲਜ਼ਮ ਹੈ, ਉਸ ਨੂੰ ਫੜ ਲਿਆ ਗਿਆ, ਪਰ ਪੂਰਾ ਯਾਨੀ ਕਿ ਕਹਿ ਲਓ ਕਿ ਅਧਿਕਾਰਤ ਤੌਰ ਤੇ ਅਜੇ ਉਹਦਾ ਖੁਲਾਸਾ ਨਹੀਂ ਹੋਇਆ, ਪਰ ਉਹਦਾ ਨਾਮ ਕੋਈ ਸੰਜੀਵ ਕੁਮਾਰ ਦੂਬੇ ਦੱਸਿਆ ਜਾ ਰਿਹਾ ਹੈ। ਪੱਤਰਕਾਰਾਂ ਨੇ ਜਿਹੜੀ ਇਹ ਖਬਰ ਛਾਪੀ ਏ ਤੇ ਅੱਜ ਜੋ ਤੁਸੀਂ ਇਹ ਵੀਡੀਓ ਵੇਖ ਰਹੇ ਹੋਵੋਗੇ ਜਾਂ ਉਹਦੇ ਵੇਖਦਿਆਂ ਉਸ ਬੰਦੇ ਦਾ ਕਹਿੰਦੇ ਖੁਲਾਸਾ ਉਹ ਯਾਨੀ ਕਿ ਜਨਤਕ ਕਰ ਦਿੱਤਾ ਜਾਏਗਾ। ਤਾਂ ਪੁਲਿਸ ਨੇ ਚਲੋ ਚੰਗਾ ਕੰਮ ਇੱਥੇ ਕੀਤਾ, ਜਿੰਨੀਆਂ ਵੀ ਏਜੰਸੀਆਂ ਇਨਵੋਲਵ ਨੇ। ਇਸ ਗੱਲ ਦੀ ਜਿਹੜੀ ਖਬਰ ਆ, ਉਹ ਪ੍ਰਧਾਨ ਮੰਤਰੀ ਮੋਦੀ ਤੱਕ ਵੀ ਪਹੁੰਚੀ ਹੈ ਭਾਈ, ਤੇ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਤੱਕ ਵੀ। ਉਹਨਾਂ ਨੇ ਇਸ ਤਰ੍ਹਾਂ ਦੀ ਹਰਕਤ ਦੀ ਨਿਖੇਧੀ ਕੀਤੀ ਹੈ ਤੇ ਹਰੇਕ ਤਰ੍ਹਾਂ ਦਾ ਕਹਿੰਦੇ ਜਿਹੜਾ ਵੀ ਸਾਥ ਦੇਣ ਦੀ ਗੱਲ ਕੀਤੀ ਹੈ ਵੀ ਜੋ ਵੀ ਸੈਂਟਰ ਵੱਲੋਂ ਹੋਇਆ। ਜਿਵੇਂ ਕਿ MP ਨੇ ਉਧਰ ਦੇ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਸਰਕਾਰ ਤੋਂ ਜੋ ਕੇਂਦਰੀ ਸੁਰੱਖਿਆ ਬਲ ਉੱਥੇ ਤਾਇਨਾਤ ਕਰਨ ਦੀ ਮੰਗ ਕੀਤੀ ਹੈ ਤੇ BSF ਦੇ ਨੌਜਵਾਨ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ, ਖਾਸ ਕਰਕੇ ਦਰਬਾਰ ਸਾਹਿਬ ਦੇ ਕੋਲ ਉੱਥੇ ਕਹਿੰਦੇ ਤਾਇਨਾਤ ਕਰ ਦਿੱਤੇ ਗਏ ਨੇ। ਹੁਣ ਇਹਦੇ ਨਾਲ ਜਿਹੜੀ ਲੱਖਾਂ ਦੀ ਸੰਗਤ ਜਾਂਦੀ ਹੈ ਰੋਜ਼ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਸਿਰਫ ਸਿੱਖ ਭਾਈਚਾਰਾ ਹੀ ਨਹੀਂ ਜਾਂਦਾ, ਬਾਕੀ ਧਰਮਾਂ ਦੇ ਲੋਕ ਵੀ ਉੱਥੇ ਦੂਰੋਂ ਦੂਰੋਂ, ਬਾਹਰਲੇ ਦੇਸ਼ਾਂ ਤੋਂ ਵੀ ਮੱਥਾ ਟੇਕਣ ਆਉਂਦੇ ਨੇ। ਉਹਨਾਂ ਦੇ ਵਿੱਚ ਇੱਕ ਪੈਨਿਕ ਕ੍ਰੀਏਟ ਹੋ ਸਕਦਾ, ਪਰ ਬਹੁਤੀ ਹਲੇ ਸੰਗਤਾਂ ਨੇ ਪਰਵਾਹ ਨਹੀਂ ਕੀਤੀ। ਉਹ ਗੁਰੂ ਦਾ ਓਟ ਆਸਰਾ ਲੈ ਕੇ ਆਪਣਾ ਰੋਜ਼ ਦੇ ਵਾਂਗੂ ਦਰਸ਼ਨ, ਜਿਵੇਂ ਵੀ ਜਿਹਦੀ ਵੀ ਯਾਤਰਾ ਹੈ ਸੀ, ਉਹਨੇ ਕੋਈ ਉਸ ਤਰ੍ਹਾਂ ਦੀ ਰੱਦ ਨਹੀਂ ਕੀਤੀ। ਤੇ ਸਰਕਾਰ ਵੱਲੋਂ ਵੀ ਇਹੀ ਕਿਹਾ ਗਿਆ, ਕਿਸੇ ਤਰ੍ਹਾਂ ਦੀ ਕਿਸੇ ਅਫਵਾਹ ਦੇ ਵਿੱਚ ਤੁਸੀਂ ਨਹੀਂ ਆਉਣਾ ਜਦ ਤੱਕ ਸਰਕਾਰ ਵੱਲੋਂ ਕਿਸੇ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ। ਪਰ ਕਈ ਵਾਰ ਜਦੋਂ ਐਵੇਂ ਦੀ ਖਬਰ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ, ਘਰੋਂ ਘਰੀ ਪਹੁੰਚ ਜਾਂਦੀ ਹੈ, ਫਿਰ ਕਈ ਵਾਰੀ ਜਿਨ੍ਹਾਂ ਦਾ ਕੋਈ ਪਲਾਨ ਬਣਿਆ ਵੀ ਹੁੰਦਾ ਉੱਧਰ ਜਾਣ ਦਾ, ਜਾਂ ਇੱਕ ਤਰ੍ਹਾਂ ਦਾ ਕਹਿ ਲਓ ਕਿ ਬੇਲੋੜੀ ਸਮੱਸਿਆ ਕ੍ਰੀਏਟ ਹੋ ਜਾਂਦੀ ਏ ਕਿਸੇ ਵੀ ਇੱਕ ਸ਼ਰਾਰਤੀ ਅਨਸਰ ਦੇ ਕਰਕੇ। ਹੁਣ ਇਸ ਬੰਦੇ ਨਾਲ ਕਿਵੇਂ ਦਾ ਸਲੂਕ ਕੀਤਾ ਜਾਏਗਾ, ਇਸ ਨੂੰ ਵੀ ਇੱਕ ਤਰ੍ਹਾਂ ਦੀ ਤੁਸੀਂ ਬੇਅਦਬੀ ਮੰਨ ਕੇ ਚੱਲੋ। ਹਾਲਾਂਕਿ ਪਿਛਲੀ ਆ ਜਿਹੜੀ ਹੁਣ ਵਿਧਾਨ ਸਭਾ ਹੁਣ ਆਪਣੀ ਚੱਲ ਰਹੀ ਹੈ ਪੰਜਾਬ ਦੀ, ਇਹਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਬੇਅਦਬੀਆਂ ਨੂੰ ਲੈ ਕੇ ਕੀ ਕੀ ਸਜ਼ਾਵਾਂ ਹੋਣਗੀਆਂ। ਇਹ ਵੀ ਚੰਗਾ ਕੰਮ ਹੈ ਸਰਕਾਰ ਦਾ, ਚੰਗੇ ਕੰਮ ਲਈ ਚੰਗਾ ਆਖਾਂਗੇ, ਮਾੜੇ ਕੰਮ ਲਈ ਮਾੜਾ। ਤੇ ਇਹ ਵੇਖਾਂਗੇ ਵੀ ਇਹਦੇ ਤੇ ਕੀ ਕਾਰਵਾਈ ਹੁੰਦੀ ਹੈ, ਕਿਵੇਂ ਛੱਡ ਦਿੱਤਾ ਜਾਂਦਾ। ਹੁਣ ਐਸੇ ਬੰਦੇ ਨੂੰ ਤੁਸੀਂ ਦਿਮਾਗੀ ਤੌਰ ਤੇ ਕੋਈ ਯਾਨੀ ਕਿ ਅਪਸੈਟ ਵੀ ਨਹੀਂ ਕਹਿ ਸਕਦੇ। ਕਈ ਮਾਮਲਿਆਂ ਦੇ ਵਿੱਚ ਪਿੱਛੇ ਵੇਖਿਆ ਗਿਆ ਨਾ ਕਿ ਕਿਸੇ ਪਿੰਡ 'ਚ ਅਗਰ ਕੋਈ ਬੇਅਦਬੀ ਘਟਨਾ ਹੋਈ ਤਾਂ ਉਸ ਬੰਦੇ ਨੂੰ ਕਿਹਾ ਗਿਆ ਵੀ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਇਹਨੇ ਤਾਂ ਕਰਕੇ ਗੁਰਦੁਆਰੇ ਜਾ ਕੇ ਆਹ ਹਰਕਤ ਕਰ ਦਿੱਤੀ। ਪਰ ਇਸ ਮਾਮਲੇ ਦੇ ਵਿੱਚ ਤਾਂ ਬੰਦੇ ਨੇ ਇੰਟਰਨੈਟ ਯੂਜ਼ ਕੀਤਾ, ਆਪਣਾ ਐਡਰੈਸ ਨਹੀਂ ਦੱਸਿਆ, ਸਾਰਾ ਕੁਝ, ਤੇ ਉਸ ਨੂੰ ਫੜਿਆ ਗਿਆ ਤੇ ਉਹਦੇ ਤੇ ਪੂਰੀ ਯਾਨੀ ਕਿ ਸਖਤ ਕਾਰਵਾਈ ਹੋਣੀ ਚਾਹੀਦੀ। ਇਸ ਕਰਕੇ ਇਹੋ ਜਿਹੇ ਧਾਰਮਿਕ ਸਥਾਨਾਂ ਨੂੰ ਵੀ ਇਹੋ ਜਿਹੇ ਬੰਦੇ, ਹੁਣ ਇਹ ਬੰਦਾ ਇਕੱਲਾ ਜਾਂ ਇਹਦੇ ਮਗਰ ਕੋਈ ਟੀਮ ਹੈ ਵੱਡੀ ਜਾਂ ਕੋਈ ਗਰੁੱਪ ਕੰਮ ਕਰ ਰਿਹਾ, ਕਿਉਂਕਿ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਵੀ ਆ ਹੁਣ ਹਾਲਾਤ ਆਪਣੇ ਵਿਗੜ ਗਏ ਨੇ, ਤੇ ਇਸ ਕਰਕੇ ਉਧਰ ਵੀ ਇੱਕ ਜਾ ਸਕਦੀ ਹੈ ਚੀਜ਼ ਵੀ ਸ਼ਾਇਦ ਉਧਰੋਂ ਕਿਸੇ ਨੇ ਧਮਕੀ ਭਰਿਆ ਈਮੇਲ ਜਾਂ ਖੱਤ ਭੇਜਿਆ ਹੋਵੇ, ਪਰ ਉਹਦੀ ਪੁਸ਼ਟੀ ਹੁਣ ਸਰਕਾਰ ਨੇ ਅੱਜ ਜਾਂ ਕੱਲ੍ਹ ਨੂੰ ਕਰ ਦੇਣੀ ਹੈ ਸਾਰੀ। ਤੇ ਚੰਗੀ ਗੱਲ ਹੈ, ਵਧੀਆ ਕਾਰਗੁਜ਼ਾਰੀ ਹੈ ਪੁਲਿਸ ਦੀ, ਪ੍ਰਸ਼ਾਸਨ ਦੀ ਕਿ ਉਹਨਾਂ ਨੇ ਇਹ ਬੰਦੇ ਨੂੰ ਫੜ ਲਿਆ, ਜਿਹਦਾ ਨਾਮ ਸੰਜੀਵ ਕੁਮਾਰ ਦੂਬੇ ਦੱਸਿਆ ਜਾ ਰਿਹਾ ਹੈ। ਤੇ ਜਿਹੜੀ ਹੁਣ BSF ਦੀ ਜਾਂ ਸੈਂਟਰਲ ਦੇ ਜਿਹੜੇ ਸੁਰੱਖਿਆ ਬਲ ਨੇ ਉਹਨਾਂ ਦੀ ਤਾਇਨਾਤੀ ਕਰਨ ਦੀ ਜਾਂ ਹੋ ਚੁੱਕੀ ਦੀ ਜਿਹੜੀ ਗੱਲ ਸਾਹਮਣੇ ਆਏਗੀ ਨਾ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਗੱਲ ਜੁੜੀ ਹੋਏਗੀ, ਕਿਉਂਕਿ ਇਹ ਵੀ ਇੱਕ ਮੁੱਦਾ ਚੱਲਦਾ ਪਿਆ ਕਿ ਪੰਜਾਬ ਦੇ ਵਿੱਚ ਜਾਂ ਬਾਰਡਰ ਸਟੇਟ ਜਾਂ ਬਾਰਡਰ ਜਿਹੜੇ ਆਪਣੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਕਿੰਨੇ ਕਿਲੋਮੀਟਰ ਤੱਕ ਕਰਨੀ ਹੈ ਜਾਂ ਵਧਾਣੀ ਹੈ, ਉਹਦੇ ਵਿੱਚ ਵੀ ਸ਼ਾਇਦ ਕਿਤੇ ਨਾ ਕਿਤੇ ਇਹ ਵਾਲਾ ਹਿੱਸਾ ਜੁੜੇਗਾ ਜਾ ਕੇ। ਇਹਦੀ ਜਿਹੜੀ ਤਫਤੀਸ਼ ਹੈ, ਜਿਹੜੇ ਵੀ ਅਫਸਰ ਸਾਹਿਬ ਕਰਨਗੇ, ਜਿਹੜੀ ਵੀ ਕਮੇਟੀ ਕਰੇਗੀ, ਉਹਨਾਂ ਦੀ ਰਿਪੋਰਟ ਦੇ ਵਿੱਚ ਵੇਖਣ ਵਾਲੀ ਹੋਏਗੀ। ਪਰ ਵੇਖੋ, ਸਾਡੇ ਆਲੇ ਦੁਆਲੇ ਇਹ ਕੰਮ ਪੰਜਾਬ ਸਰਕਾਰ ਦਾ ਨਹੀਂ ਹੈ ਜਾਂ ਵਿਰੋਧੀ ਧਿਰਾਂ ਦਾ ਨਹੀਂ ਹੈ ਜਾਂ ਇਹ ਸੈਂਟਰ ਦਾ ਕੰਮ ਨਹੀਂ ਹੈ, ਲੇਕਿਨ ਕਿਸੇ ਨਾ ਕਿਸੇ ਗਰੁੱਪ ਦਾ ਇਹ ਰਾਜਨੀਤਿਕ ਮਸਲਾ ਤੇ ਬਣਦਾ। ਤਾਂ ਸਾਡੇ ਆਲੇ ਦੁਆਲੇ ਇਹੋ ਜਿਹੇ ਲੋਕ, ਇਹੋ ਜਿਹੀਆਂ ਸੋਚਾਂ ਦੇ ਮਾਲਕ ਲੋਕ ਘੁੰਮਦੇ ਤੇ ਕਈ ਵਾਰੀ ਅਸੀਂ ਉਹਨਾਂ ਨੂੰ ਚੁਣਦੇ ਕਿ ਐਡੇ ਪਵਿੱਤਰ ਥਾਵਾਂ ਨੂੰ ਵੀ ਉਹਨਾਂ ਨੇ ਨਹੀਂ ਛੱਡਿਆ ਕਿ ਇੱਥੇ ਵੀ ਬੰਬ ਦੀਆਂ ਧਮਕੀਆਂ ਤੇ ਮਿਲੀਆਂ ਨੇ, ਪਰ ਇਸੇ ਪਵਿੱਤਰ ਥਾਂ ਦੇ ਉੱਤੇ ਇੱਕ ਵੇਲਾ ਤੇ ਤੁਹਾਨੂੰ ਨਹੀਂ ਭੁੱਲਿਆ ਹੋਣਾ ਜਦੋਂ ਬੰਬ, ਗੋਲੇ, ਟੈਂਕ, ਤੋਪਾਂ ਦੇ ਨਾਲ ਹਮਲੇ ਹੋਏ ਸਨ। ਇਸ ਕਰਕੇ ਉਹ ਵੀ ਫੈਸਲੇ ਸੀ ਸਰਕਾਰਾਂ ਦੇ। ਸਰਕਾਰ ਜਿਹੜੀ ਪੰਜਾਬ ਦੇ ਵਿੱਚ ਬਣਦੀ ਹੈ ਜਾਂ ਭਾਰਤ ਦੀ ਸਰਕਾਰ ਬਾਕੀ ਰਾਜਾਂ ਦੇ ਲਈ ਬਣਦੀ ਹੈ, ਉਹ ਇਸੇ ਲੋਕਾਂ ਦੇ ਦੁਆਰਾ ਲੋਕਾਂ ਲਈ ਚੁਣੀ ਹੋਈ ਸਰਕਾਰ ਹੁੰਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਜੀਵ ਕੁਮਾਰ ਦੁਬੇ ਕੀ ਖੁਲਾਸੇ ਕਰਦਾ ਹੈ ਜਾਂ ਕੀ ਜਾਣਕਾਰੀ ਦਿੰਦਾ ਹੈ, ਇਹ ਆਪਾਂ ਆਉਣ ਵਾਲੀਆਂ ਰਿਪੋਰਟਾਂ 'ਚ ਵੇਖਾਂਗੇ। ਫਿਲਹਾਲ ਸਾਰੀ ਸੰਗਤ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਕੇ ਮੱਥਾ ਟੇਕ ਸਕਦੀ ਹੈ। ਸਭ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ। ਇਹੋ ਜਿਹੇ ਬੰਦਿਆਂ ਨੂੰ ਰੱਬ ਸੁਮੱਤ ਬਖਸ਼ੇ। ਬਹੁਤ ਬਹੁਤ ਮਿਹਰਬਾਨੀ ਜੀ। ਚੜ੍ਹਦੀ ਕਲਾ ਸਾਰਿਆਂ ਦੀ।